ਦੋਸਤੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਅਜਿਹੇ ਸਬਕ ਦੱਸਾਂਗਾ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਅਜਿਹੇ ਡਿਸੀਜਨ ਲੈਂਦੇ ਹਾਂ, ਜਾਂ ਤੇ ਜ਼ਿੰਦਗੀ ਬਹੁਤ ਅੱਗੇ ਲੰਘ ਜਾਂਦੀ ਹੈ ਜਾਂ ਫਿਰ ਬਹੁਤ ਪਿੱਛੇ ਚਲੀ ਜਾਂਦੀ ਹੈ, ਖਾਸ ਕਰਕੇ ਪੈਸੇ ਦੇ ਮਾਮਲੇ ਦੇ ਵਿੱਚ, ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਕਮਾ ਤਾਂ ਸਾਰੇ ਲੈਂਦੇ ਨੇ, ਇਸ ਨੂੰ ਜ਼ਿੰਦਗੀ ਦੇ ਵਿੱਚ ਕਿਵੇਂ ਸੰਭਾਲਣਾ ਹੈ, ਕਿਵੇਂ ਡਬਲ ਕਰਨਾ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਅਜਿਹੀਆਂ ਗਲਤੀਆਂ ਸ਼ੇਅਰ ਕਰਨ ਜਾ ਰਿਹਾ ਜੋ ਦੇਖਣ ਨੂੰ ਤਾਂ ਛੋਟੀਆਂ ਲੱਗਦੀਆਂ ਨੇ, ਪਰ ਬੰਦੇ ਦਾ ਬਿਜ਼ਨਸ, ਬੰਦੇ ਦਾ ਪੂਰਾ ਫਾਈਨਾਂਸ ਜੋ ਹੈ ਹਿਲਾ ਕੇ ਰੱਖ ਦਿੰਦੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜ਼ਿੰਦਗੀ ਦੇ ਵਿੱਚ ਸਾਰਿਆਂ ਦੇ ਸਫਲ ਹੋਣ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ, ਪਰ ਕਈ ਅਜਿਹੇ ਕਾਮਨ ਕਾਰਨ ਹੁੰਦੇ ਨੇ ਜਿਸ ਕਰਕੇ ਲੋਕ ਬਹੁਤ ਹੀ ਵੱਡੀ ਛਾਲ ਮਾਰ ਕੇ ਬਹੁਤ ਹੀ ਵੱਡਾ ਬਿਜ਼ਨਸ ਸੈਟਅਪ ਕਰ ਲੈਂਦੇ ਨੇ, ਪਰ ਬਹੁਤ ਲੋਕ ਉਹਨਾਂ ਨੂੰ ਛੋਟੀਆਂ ਚੀਜ਼ਾਂ ਸਮਝ ਕੇ ਇਗਨੋਰ ਕਰ ਦਿੰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਉਹੀ ਕਾਰਨ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਹਾਂ ਜੋ ਕਿ ਤੁਹਾਨੂੰ ਵੱਡਾ ਹੋਣ ਤੋਂ ਰੋਕਦੇ ਨੇ ਔਰ ਤੁਹਾਡੇ ਪੈਸੇ ਨੂੰ ਡਬਲ ਹੋਣ ਤੋਂ ਰੋਕਦੇ ਨੇ, ਪਰ ਬਹੁਤ ਲੋਕ ਉਹਨਾਂ ਗੱਲਾਂ ਨੂੰ ਛੋਟੀਆਂ ਸਮਝ ਕੇ ਇਗਨੋਰ ਕਰ ਦਿੰਦੇ ਨੇ। ਆਓ ਹੁਣ ਅਸੀਂ ਇੱਕ ਇੱਕ ਕਰਕੇ ਉਹਨਾਂ ਬਾਰੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਉਂਦਾ ਹੈ ਇਨਕਮ ਵਧਣ ਦੇ ਨਾਲ ਨਾਲ ਖਰਚਿਆਂ ਦਾ ਵੀ ਵਧਣਾ। ਦੋਸਤੋ, ਇਹ ਇੱਕ ਬਹੁਤ ਹੀ ਜ਼ਿਆਦਾ ਕਾਮਨ ਚੀਜ਼ ਹੈ ਜਿਸ ਨੂੰ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕਰਦਾ ਹੀ ਕਰਦਾ ਹੈ। ਜਦੋਂ ਵੀ ਕਿਸੇ ਦੀ ਸੈਲਰੀ ਵੱਧਦੀ ਹੈ ਜਾਂ ਬਿਜ਼ਨਸ ਦੇ ਵਿੱਚ ਪ੍ਰੋਫਿਟ ਹੁੰਦਾ ਹੈ ਤਾਂ ਉਸੇ ਤਰੀਕੇ ਦੇ ਨਾਲ ਉਹ ਆਪਣੇ ਖਰਚੇ ਵੀ ਵਧਾ ਲੈਂਦਾ ਹੈ। ਹਮੇਸ਼ਾ ਹੀ ਬੰਦਾ ਇਹ ਸੋਚਦਾ ਹੈ ਕਿ ਮੈਂ ਅੱਜ ਦੇ ਮੰਥ ਦੀ ਸੈਲਰੀ ਹੈ ਜਾਂ ਅੱਜ ਦੇ ਮੰਥ ਦਾ ਪ੍ਰੋਫਿਟ ਹੈ ਉਸ ਦੇ ਵਿੱਚ ਸਾਰੇ ਸ਼ੌਂਕ ਪੂਰੇ ਕਰ ਲਵਾਂ, ਪਰ ਸੇਵਿੰਗ ਮੈਂ ਨੈਕਸਟ ਮੰਥ ਕਰਾਂਗਾ। ਪਰ ਨੈਕਸਟ ਮੰਥ ਵੀ ਬੰਦਾ ਆਪਣੇ ਨਾਲ ਉਹੀ ਸੇਮ ਵਾਅਦਾ ਕਰਦਾ ਹੈ, ਕਦੇ ਵੀ ਨੈਕਸਟ ਮੰਥ ਨਹੀਂ ਆਉਂਦਾ ਜਿਸ ਮੰਥ ਉਸਨੇ ਸੇਵਿੰਗ ਕਰਨੀ ਹੁੰਦੀ ਹੈ। ਇਸ ਕਰਕੇ ਕਦੀ ਵੀ ਸੈਲਰੀ ਜਾਂ ਬਿਜ਼ਨਸ ਦੇ ਵਿੱਚ ਪ੍ਰੋਫਿਟ ਹੋਣ ਦੇ ਨਾਲ ਵੀ ਬੰਦੇ ਕਦੀ ਵੀ ਆਪਣੀ ਸੇਵਿੰਗ ਨਹੀਂ ਵੱਧਦੀ, ਹਮੇਸ਼ਾ ਉਸਦਾ ਫਾਈਨੈਂਸ਼ੀਅਲ ਸਟੇਟਸ ਸੇਮ ਹੀ ਰਹਿੰਦਾ ਹੈ। ਪਰ ਜਿਹੜੇ ਲੋਕ ਆਪਣੀ ਇਸ ਆਦਤ ਦੇ ਉੱਪਰ ਕੰਟਰੋਲ ਕਰ ਲੈਂਦੇ ਨੇ, ਆਪਣੀ ਸੇਵਿੰਗ ਨੂੰ ਪਹਿਲਾਂ ਸੇਵ ਕਰਨਾ ਸ਼ੁਰੂ ਕਰ ਦਿੰਦੇ ਨੇ, ਐਜ਼ ਕੰਪੇਅਰ ਟੂ ਖਰਚੇ ਵਧਾਉਂਦੇ ਨੇ, ਤੇ ਉਹ ਹਮੇਸ਼ਾ ਆਪਣਾ ਜੰਪ ਜਲਦੀ ਮਾਰ ਲੈਂਦੇ ਨੇ। ਦੋਸਤੋ, ਜੇਕਰ ਤੁਸੀਂ ਮਿਡਲ ਕਲਾਸ ਟਰੈਪ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਹੋ ਤੇ ਕਦੀ ਵੀ ਆਪਣੀ ਸੈਲਰੀ ਜਾਂ ਪ੍ਰੋਫਿਟ ਵਧਣ ਦੇ ਨਾਲ ਖਰਚਿਆਂ ਨੂੰ ਨਾ ਵਧਾਓ। ਤੁਸੀਂ ਹਮੇਸ਼ਾ ਆਪਣੇ ਉਸ ਪੈਸੇ ਨੂੰ ਸੇਵ ਕਰੋ ਔਰ ਸੇਵ ਕਰਕੇ ਐਸੀ ਜਗ੍ਹਾ ਦੇ ਉੱਪਰ ਲਗਾਓ ਤਾਂ ਕਿ ਇੱਕ ਹੋਰ ਇਨਕਮ ਸੋਰਸ ਨੂੰ ਜਨਰੇਟ ਕੀਤਾ ਜਾਵੇ। ਅਮੀਰ ਲੋਕਾਂ ਦਾ ਮਾਈਂਡਸੈਟ ਹਮੇਸ਼ਾ ਇਹ ਹੁੰਦਾ ਹੈ ਕਿ ਉਹ ਆਪਣੇ ਪੈਸੇ ਨੂੰ ਉੱਥੇ ਲਗਾਉਂਦੇ ਨੇ ਜਾਂ ਤੇ ਇਨਕਮ ਸੋਰਸ ਇਨਕਰੀਜ਼ ਹੋ ਜਾਣ ਜਾਂ ਫਿਰ ਉੱਥੋਂ ਇਨਕਮ ਜਿਹੜੀ ਹੈ ਡਬਲ ਹੋ ਜਾਏ। ਆਓ ਹੁਣ ਦੋਸਤੋ, ਅਸੀਂ ਆਪਣੀ ਅਗਲੀ ਗਲਤੀ ਦੀ ਗੱਲ ਕਰਦੇ ਹਾਂ ਜੋ ਬਹੁਤ ਹੀ ਕਾਮਨ ਹੈ ਔਰ ਹਰ ਇੱਕ ਬੰਦਾ ਕਰਦਾ ਹੈ, ਉਹ ਹੈ ਕ੍ਰੈਡਿਟ ਕਾਰਡ ਤੋਂ ਲੋਨ ਲੈਣਾ। ਦੋਸਤੋ, ਜ਼ਿੰਦਗੀ ਦੇ ਵਿੱਚ ਕਦੀ ਨਾ ਕਦੀ ਅਜਿਹਾ ਮੌਕਾ ਜ਼ਰੂਰ ਆਉਂਦਾ ਹੈ ਕਿ ਸਾਨੂੰ ਉਧਾਰ ਲੈਣਾ ਪੈਂਦਾ ਹੈ, ਪਰ ਸਮਝਦਾਰ ਲੋਕ ਉਸ ਸਮੇਂ ਦੇ ਵਿੱਚ ਵੀ ਆਪਣੇ ਆਪ ਨੂੰ ਮੈਨੇਜ ਕਰਕੇ ਚੱਲਦੇ ਨੇ ਜਾਂ ਫਿਰ ਬਹੁਤ ਹੀ ਘੱਟ ਉਧਾਰ ਲੈਂਦੇ ਨੇ। ਆਪਣੇ ਸ਼ੌਂਕ ਪੂਰੇ ਕਰਨ ਦੇ ਲਈ ਕਦੀ ਵੀ ਉਧਾਰ ਨਹੀਂ ਲੈਂਦੇ। ਜੇਕਰ ਉਹਨਾਂ ਨੂੰ ਇਸ ਸਮੇਂ ਦੇ ਵਿੱਚ ਲੋਨ ਲੈਣਾ ਵੀ ਪਵੇ ਤਾਂ 10 ਜਗ੍ਹਾ ਉਹ ਵੈਰੀਫਾਈ ਕਰਦੇ ਨੇ ਕਿੱਥੇ ਲੋਨ ਆਫ ਇੰਟਰਸਟ ਜਿਹੜਾ ਹੈਗਾ ਘੱਟ ਹੈਗਾ ਜਾਂ ਫਿਰ ਕਿੱਥੇ ਉਹ ਲੋਨ ਦੇ ਵਿੱਚ ਸੇਵਿੰਗ ਕਰ ਸਕਦੇ ਨੇ। ਪਰ ਦੂਸਰੇ ਪਾਸੇ ਜੇ ਅਸੀਂ ਕੰਪੇਅਰ ਕਰਦੇ ਹਾਂ, ਕਈ ਅਜਿਹੇ ਲੋਕ ਹੁੰਦੇ ਨੇ ਸਿਰਫ ਸ਼ੌਂਕ ਪੂਰੇ ਕਰਨ ਦੇ ਲਈ ਹੀ ਕ੍ਰੈਡਿਟ ਕਾਰਡ ਤੋਂ ਲੋਨ ਲੈਂਦੇ ਨੇ, ਜਾਂ ਫਿਰ ਸ਼ੌਂਕ ਪੂਰੇ ਕਰਨ ਦੇ ਲਈ ਟਰੈਵਲ ਕਰਦੇ ਨੇ ਔਰ ਕ੍ਰੈਡਿਟ ਕਾਰਡ ਦਾ ਇਸਤੇਮਾਲ ਕਰਦੇ ਨੇ, ਤੇ ਬਾਅਦ ਦੇ ਵਿੱਚ ਜਦੋਂ ਟਾਈਮ ਤੇ ਕਿਸ਼ਤ ਨਹੀਂ ਦੇ ਪਾਉਂਦੇ ਤਾਂ ਆਪਣੀ ਜੋ ਸੇਵਿੰਗ ਹੈ ਲੋਨ ਅਮਾਉਂਟ ਦੇ ਵਿੱਚ ਹੀ ਸਾਰੀ ਇਨਵੈਸਟ ਕਰ ਦਿੰਦੇ ਨੇ। ਇਸੇ ਚੱਕਰ ਦੇ ਵਿੱਚ ਹੀ ਆਪਣੇ ਲੋਨ ਨੂੰ ਉਹ ਡਬਲ ਜਾਂ ਤਿਗਣਾ ਕਰ ਲੈਂਦੇ ਨੇ, ਫਿਰ ਉਹ ਇਸੇ ਟਰੈਪ ਦੇ ਵਿੱਚ ਫਸੇ ਰਹਿ ਜਾਂਦੇ ਨੇ। ਦੋਸਤੋ, ਕ੍ਰੈਡਿਟ ਕਾਰਡ ਦੇ ਬਹੁਤ ਸਾਰੇ ਫਾਇਦੇ ਵੀ ਨੇ ਜੇਕਰ ਅਸੀਂ ਇਸ ਨੂੰ ਸਹੀ ਤਰੀਕੇ ਦੇ ਨਾਲ ਯੂਜ਼ ਕਰੀਏ ਤਾਂ। ਕ੍ਰੈਡਿਟ ਕਾਰਡ ਦੀਆਂ ਫੈਸਿਲਿਟੀਆਂ ਦੇ ਉੱਪਰ ਮੈਂ ਪਹਿਲਾਂ ਹੀ ਇੱਕ ਵੀਡੀਓ ਬਣਾ ਰੱਖੀ ਹੈ, ਜਿਸ ਦੀ ਡਿਸਕ੍ਰਿਪਸ਼ਨ ਦੇ ਵਿੱਚ ਆਲਰੇਡੀ ਲਿੰਕ ਹੈ। ਤੁਸੀਂ ਉਸ ਲਿੰਕ ਤੇ ਜਾ ਕੇ ਕ੍ਰੈਡਿਟ ਕਾਰਡ ਦੇ ਕਿਵੇਂ ਬੈਨੀਫਿਟ ਲੈ ਸਕਦੇ ਹੋ, ਉਸ ਵੀਡੀਓ ਨੂੰ ਡਿਟੇਲ 'ਚ ਦੇਖ ਸਕਦੇ ਹੋ। ਆਓ ਹੁਣ ਅਸੀਂ ਅਗਲੀ ਗਲਤੀ ਦੀ ਗੱਲ ਕਰਦੇ ਹਾਂ, ਜੋ ਹੈ ਟਾਈਮ ਦੇ ਅਕੋਰਡਿੰਗ ਪੈਸੇ ਦੀ ਵੈਲਿਊ ਨੂੰ ਨਾ ਸਮਝਣਾ। ਜਿਵੇਂ ਕਿ ਤੁਸੀਂ ਸਾਰੇ ਹੀ ਲੋਕ ਇਨਫਲੇਸ਼ਨ ਰੇਟ ਨੂੰ ਸਮਝਦੇ ਹੋ, ਜਿਵੇਂ ਜਿਵੇਂ ਤੁਸੀਂ ਸਮੇਂ ਨੂੰ ਟਪਾਉਂਦੇ ਜਾਓਗੇ, ਸਹੀ ਸਮੇਂ ਦੇ ਉੱਪਰ, ਸਹੀ ਟਾਈਮ ਦੇ ਉੱਪਰ, ਸਹੀ ਚੀਜ਼ ਦੇ ਉੱਪਰ ਇਨਵੈਸਟ ਨਹੀਂ ਕਰੋਗੇ ਤੇ ਇਨਫਲੇਸ਼ਨ ਰੇਟ ਜੋ ਹੈ ਉਸ ਐਸੈਟ ਦੀ ਰੇਟ ਨੂੰ ਵਧਾ ਦੇਗਾ। ਇਨਫਲੇਸ਼ਨ ਰੇਟ ਦੀ ਜੇ ਅਸੀਂ ਗੱਲ ਕਰਦੇ ਹਾਂ, ਸਿਰਫ ਚੀਜ਼ਾਂ ਖਰੀਦਣ ਲਈ ਨਹੀਂ ਲਾਗੂ ਹੁੰਦਾ, ਸਗੋਂ ਸੇਵਿੰਗ ਕਰਨ ਦੇ ਲਈ ਵੀ ਲਾਗੂ ਹੁੰਦਾ ਹੈ। ਇਸ ਦੇ ਰਿਲੇਟਡ ਮੈਂ ਇੱਕ ਵੀਡੀਓ ਬਣਾਈ ਹੈ ਜਿਸ ਦੇ ਵਿੱਚ FD ਤੋਂ ਪੈਸੇ ਸੇਵ ਕੀਤੇ ਜਾ ਸਕਦੇ ਨੇ ਜਾਂ ਫਿਰ ਨਹੀਂ ਕੀਤੇ ਜਾ ਸਕਦੇ। ਤੁਸੀਂ ਉਹ ਇੱਕ ਵੀਡੀਓ ਦੇਖ ਸਕਦੇ ਹੋ ਕਿ ਤੁਸੀਂ ਕਿਸ ਚੀਜ਼ ਦੇ ਉੱਪਰ ਪੈਸੇ ਲਗਾਉਣੇ ਆ, ਤੁਹਾਡੇ ਲਈ FD ਵਧੀਆ ਹੈ ਜਾਂ ਫਿਰ ਕਿਸੇ ਹੋਰ ਚੀਜ਼ ਦੇ ਉੱਪਰ ਪੈਸੇ ਨੂੰ ਇਨਵੈਸਟ ਕਰਨਾ ਉਹ ਵਧੀਆ ਹੈ। ਜਿਵੇਂ ਕਿ ਮੈਂ ਉਸ ਵੀਡੀਓ ਦੇ ਵਿੱਚ ਵੀ ਐਕਸਪਲੇਨ ਕੀਤਾ ਹੈ ਕਿ ਤੁਸੀਂ FD ਦੇ ਵਿੱਚ ਪੈਸੇ ਸੇਵ ਕਰਕੇ ਵੀ ਤੁਸੀਂ ਕਦੀ ਮਹਿੰਗਾਈ ਦੇ ਨਾਲ ਮੈਚ ਨਹੀਂ ਕਰ ਪਾਉਂਦੇ। ਇਸ ਕਰਕੇ ਪੈਸੇ ਨੂੰ ਹਮੇਸ਼ਾ ਉਸ ਜਗ੍ਹਾ ਦੇ ਉੱਪਰ ਲਗਾਓ ਜਿੱਥੇ ਤੁਹਾਡੇ ਪੈਸੇ ਦੀ ਰੇਟ ਜੋ ਹੈ ਇਨਫਲੇਸ਼ਨ ਰੇਟ ਤੋਂ ਜ਼ਿਆਦਾ ਹੋਵੇ। ਜਿਨ੍ਹਾਂ ਲੋਕਾਂ ਨੇ ਪਿਛਲੇ ਸਾਲ ਇਨਫਲੇਸ਼ਨ ਰੇਟ ਨੂੰ ਦੇਖਦਿਆਂ ਹੋਇਆਂ ਪੈਸੇ ਨੂੰ ਗੋਲਡ ਦੇ ਵਿੱਚ ਇਨਵੈਸਟ ਕੀਤਾ ਹੋਏਗਾ, ਉਹ ਅੱਜ ਇਸ ਚੀਜ਼ ਨੂੰ ਸਮਝ ਸਕਦੇ ਹੋਣਗੇ ਕਿ ਜੇ ਉਹਨਾਂ ਨੇ FD ਕਰਾਈ ਹੁੰਦੀ ਸੇਮ ਅਮਾਉਂਟ ਦੀ ਤਾਂ ਅੱਜ ਕੀ ਵੈਲਿਊ ਹੋਣੀ ਸੀ, ਔਰ ਜੇ ਉਹਨਾਂ ਨੇ ਅੱਜ ਗੋਲਡ ਲਿਆ ਹੋਇਆ ਔਰ ਅੱਜ ਉਹਨਾਂ ਦੀ ਉਸ ਗੋਲਡ ਦੀ ਕੀ ਵੈਲਿਊ ਹੈ। ਹਮੇਸ਼ਾ ਪੈਸੇ ਨੇ ਉਹ ਸਹੀ ਜਗ੍ਹਾ ਦੇ ਉੱਪਰ ਇਨਵੈਸਟ ਕੀਤੇ ਹੋਣ ਔਰ ਸਹੀ ਚੀਜ਼ ਦੇ ਉੱਪਰ ਲਗਾਏ ਹੋਣ, ਤਾਂ ਹੀ ਤੁਸੀਂ ਇਨਫਲੇਸ਼ਨ ਰੇਟ ਨੂੰ ਬੀਟ ਕਰ ਸਕਦੇ ਹੋ। ਇਸ ਦੇ ਨਾਲ ਹੀ ਜੇ ਤੁਸੀਂ ਕੰਪਾਊਂਡਿੰਗ ਨੂੰ ਸਮਝਦੇ ਹੋ ਤਾਂ ਤੁਸੀਂ SIP ਦੇ ਵਿੱਚ ਵੀ ਪੈਸੇ ਨੂੰ ਇਨਵੈਸਟ ਕਰ ਸਕਦੇ ਹੋ, ਔਰ ਇਹ ਸਿਰਫ ਤੁਹਾਡੀ ਨੌਲੇਜ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਸਿਪ ਦੇ ਉੱਪਰ ਲਗਾ ਰਹੇ ਹੋ ਜਾਂ ਕਿਸ ਸਿਪ ਦੇ ਉੱਪਰ ਪੈਸੇ ਨਹੀਂ ਲਗਾ ਰਹੇ। ਆਓ ਹੁਣ ਦੋਸਤੋ, ਅਸੀਂ ਅਗਲੀ ਗਲਤੀ ਦੀ ਗੱਲ ਕਰਦੇ ਹਾਂ ਕਿ ਸਹੀ ਚੀਜ਼ ਦੇ ਉੱਪਰ ਇਨਵੈਸਟਮੈਂਟ ਨਾ ਕਰਨਾ। ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਕੋਲ ਨੌਕਰੀ ਵੀ ਆ ਔਰ ਉਹਨਾਂ ਕੋਲ ਪੈਸਾ ਵੀ ਹੈ, ਪਰ ਨੌਕਰੀ ਤੋਂ ਉਹ ਇੰਨਾ ਜ਼ਿਆਦਾ ਪੈਸਾ ਨਹੀਂ ਕਮਾ ਪਾਉਂਦੇ ਜਿਸ ਦੇ ਨਾਲ ਉਹ ਲਗਜ਼ਰੀ ਚੀਜ਼ਾਂ ਖਰੀਦ ਸਕਣ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਕਰਕੇ ਉਹ ਆਪਣਾ ਸਾਰਾ ਪੈਸਾ ਲਗਜ਼ਰੀ ਵਾਲੀਆਂ ਆਈਟਮਸ ਖਰੀਦਣ ਤੇ ਹੀ ਲਗਾ ਦਿੰਦੇ ਨੇ, ਜੋ ਕਿ ਇੱਕ ਗਲਤ ਟਰੈਕ ਹੈ। ਤੁਸੀਂ ਸਹੀ ਟਰੈਕ ਦੇ ਵਿੱਚ ਆਪਣੇ ਪੈਸੇ ਨੂੰ ਸਹੀ ਸਕਿੱਲ ਦੇ ਉੱਪਰ ਪੈਸੇ ਲਗਾਓ ਜਾਂ ਫਿਰ ਸਹੀ ਬਿਜ਼ਨਸ ਦੇ ਉੱਪਰ ਜਾਂ ਇੱਕ ਸਹੀ ਤਰੀਕੇ ਦੇ ਉੱਪਰ, ਤਾਂ ਕਿ ਤੁਹਾਨੂੰ ਇਨ ਫਿਊਚਰ ਉਸ ਦੇ ਉੱਪਰ ਪੈਸੇ ਆਉਣ ਔਰ ਤੁਸੀਂ ਉਸ ਨੂੰ ਰੀਇਨਵੈਸਟਮੈਂਟ ਕਿਸੇ ਹੋਰ ਚੀਜ਼ ਤੇ ਕਰ ਪਾਓ। ਇਸ ਦੇ ਲਈ ਤੁਹਾਡੇ ਕੋਲ ਜਿੰਨੇ ਜ਼ਿਆਦਾ ਸਕਿੱਲ ਹੋਣਗੇ, ਤੁਹਾਡੀ ਉਨੀ ਹੀ ਜ਼ਿਆਦਾ ਕਮਾਈ ਵਧੇਗੀ। ਜਿੰਨੀ ਜ਼ਿਆਦਾ ਕਮਾਈ ਵਧੇਗੀ, ਤੁਸੀਂ ਉਨੇ ਜ਼ਿਆਦਾ ਆਪਣੇ ਸ਼ੌਂਕ ਪੂਰੇ ਕਰ ਪਾਓਗੇ, ਉਹ ਵੀ ਬਿਨਾਂ ਕਿਸੇ ਲੋਨ ਤੋਂ ਜਾਂ ਫਿਰ ਕ੍ਰੈਡਿਟ ਕਾਰਡ ਲੋਨ ਤੋਂ। ਆਪਣੇ ਸਕਿੱਲ ਦੇ ਦਮ ਤੇ ਤਾਂ ਤੁਸੀਂ ਘਰ ਬੈਠੇ-ਬੈਠੇ ਵੀ ਪੈਸੇ ਕਮਾ ਸਕਦੇ ਹੋ। ਤੁਸੀਂ ਵਰਕ ਫਰੋਮ ਹੋਮ ਕਰਕੇ ਵੀ ਵਧੀਆ ਇਨਕਮ ਜਨਰੇਟ ਕਰ ਸਕਦੇ ਹੋ। ਜੇਕਰ ਤੁਹਾਨੂੰ ਵਧੀਆ ਨੌਲੇਜ ਹੈ ਤਾਂ ਤੁਸੀਂ YouTube ਦੇ ਉੱਪਰ ਵੀਡੀਓ ਬਣਾ ਸਕਦੇ ਹੋ, ਤੁਸੀਂ ਲੈਕਚਰਸ ਬਣਾ ਕੇ YouTube ਤੇ ਜਾਂ ਕਿਸੇ ਹੋਰ ਪਲੇਟਫਾਰਮ ਤੇ ਸੇਲ ਵੀ ਕਰ ਸਕਦੇ ਹੋ।
ਆਪਣੇ ਸਕਿੱਲ ਦੇ ਅਕੋਰਡਿੰਗ ਕੁਝ ਹੋਰ ਵੀ ਕੰਮ ਕਰ ਸਕਦੇ ਹੋ, ਲੋਕਾਂ ਨੂੰ ਸਿਖਾ ਸਕਦੇ ਹੋ ਆਨਲਾਈਨ ਔਰ ਉਹਨਾਂ ਤੋਂ ਇੱਕ ਫੀਸ ਵੀ ਲੈ ਸਕਦੇ ਹੋ। ਇਸ ਕਰਕੇ ਆਪਣੇ ਪੈਸੇ ਨੂੰ ਹਮੇਸ਼ਾ ਸੇਵ ਕਰਕੇ ਰੱਖੋ, ਕਦੀ ਵੀ ਉਹਨਾਂ ਚੀਜ਼ਾਂ ਦੇ ਪੈਸੇ ਨਾ ਵੇਸਟ ਕਰੋ ਜਿਸ ਦੇ ਉੱਪਰ ਤੁਹਾਨੂੰ ਕੱਲ੍ਹ ਨੂੰ ਪਛਤਾਉਣਾ ਪਵੇ। ਇੱਕ ਵਾਰੀ ਮਿਹਨਤ ਕਰਕੇ ਆਪਣੇ 2-3 ਇਨਕਮ ਸੋਰਸ ਜ਼ਰੂਰ ਬਣਾ ਲਓ ਤਾਂ ਕਿ ਇਨ ਫਿਊਚਰ ਦੇ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ। ਆਓ ਹੁਣ ਦੋਸਤੋ, ਅਸੀਂ ਆਪਣੀ ਅਗਲੀ ਗਲਤੀ ਦੀ ਗੱਲ ਕਰਦੇ ਹਾਂ, ਜੋ ਹੈ 50 10 20 20 ਰੂਲ ਨੂੰ ਇਗਨੋਰ ਕਰਨਾ। ਬਹੁਤ ਸਾਰੇ ਅਜਿਹੇ ਲੋਕ ਨੇ ਜੋ ਇਸ ਰੂਲ ਨੂੰ ਫੋਲੋ ਕਰਕੇ ਅੱਗੇ ਵੀ ਵਧ ਰਹੇ ਨੇ ਔਰ ਫਾਈਨੈਂਸ਼ੀਅਲੀ ਵੀ ਗਰੋ ਕਰ ਰਹੇ ਨੇ, ਪਰ ਦੂਜੇ ਪਾਸੇ ਬਹੁਤ ਸਾਰੇ ਅਜਿਹੇ ਲੋਕ ਨੇ ਜਾਂ ਤਾਂ ਉਹ ਇਸ ਰੂਲ ਨੂੰ ਜਾਣਦੇ ਨਹੀਂ ਜਾਂ ਫਿਰ ਜਾਣਦੇ ਹੋਏ ਵੀ ਇਗਨੋਰ ਕਰ ਦਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਇਹ ਇੱਕ ਸਿੰਪਲ ਜਿਹਾ ਫਾਰਮੂਲਾ ਹੀ ਹੈ। ਇਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ, ਕਿਉਂਕਿ ਇਸ ਤਰੀਕੇ ਦੇ ਫਾਰਮੂਲੇ ਹੀ ਫਾਈਨਾਂਸ ਨੂੰ ਵਧੀਆ ਤਰੀਕਾ ਮੈਨੇਜ ਕਰਨ ਦੀ ਦੱਸਦੇ ਨੇ। ਜੇਕਰ ਤੁਹਾਨੂੰ ਇਸ ਫਾਰਮੂਲੇ ਦਾ ਨਹੀਂ ਪਤਾ ਤਾਂ ਮੈਂ ਅੱਜ ਤੁਹਾਨੂੰ ਇਹ ਡਿਟੇਲ 'ਚ ਸਮਝਾਵਾਂਗਾ। ਇਸ ਦੇ ਵਿੱਚ ਮੇਜਰ ਇਹ ਕਿ ਤੁਸੀਂ ਆਪਣੇ ਬਜਟ ਨੂੰ ਕਿਵੇਂ ਕੰਟਰੋਲ ਕਰਨਾ ਹੈ। ਇਹ ਫਾਰਮੂਲਾ ਤੁਹਾਨੂੰ ਆਪਣੇ ਖਰਚ, ਸੇਵਿੰਗ ਤੇ ਇਨਵੈਸਟਮੈਂਟ ਨੂੰ ਸਹੀ ਤਰੀਕੇ ਨੂੰ ਮੈਨੇਜ ਕਰਨਾ ਸਿਖਾਉਂਦਾ ਹੈ। ਇਸ ਵਿੱਚ 50% ਤੁਹਾਡੇ ਜ਼ਰੂਰੀ ਖਰਚੇ ਲਈ ਹੁੰਦਾ ਹੈ, ਜਿਵੇਂ ਕਿ ਘਰ ਦਾ ਕਿਰਾਇਆ ਜਾਂ ਫਿਰ EMI, ਖਾਣ ਪੀਣ, ਬਿਜਲੀ, ਪਾਣੀ, ਗੈਸ ਬਿੱਲ, ਟਰਾਂਸਪੋਰਟ ਅਤੇ ਬੱਚਿਆਂ ਦੀ ਫੀਸ ਅਤੇ ਹੈਲਥ ਕੇਅਰ ਆਦਿ। 10% ਤੁਹਾਡੀਆਂ ਉਹਨਾਂ ਇੱਛਾਵਾਂ ਲਈ ਜਿਹੜੀਆਂ ਬਹੁਤ ਵੱਡੀਆਂ ਨਹੀਂ ਹੁੰਦੀਆਂ, ਜਿਵੇਂ ਕਿ ਰੈਸਟੋਰੈਂਟ ਜਾਂ ਫਿਰ ਆਊਟਿੰਗ, ਸ਼ਾਪਿੰਗ ਅਤੇ ਮੂਵੀਜ਼, ਵਕੇਸ਼ਨ ਆਦਿ। 20% ਤੁਹਾਡੀ ਸੇਵਿੰਗ ਲਈ ਅਤੇ 20% ਤੁਹਾਡੀ ਇਨਵੈਸਟਮੈਂਟ ਲਈ। ਫਾਰਮੂਲੇ ਦੇ ਅਕੋਰਡਿੰਗ ਆਪਣੀ ਚੀਜ਼ਾਂ ਨੂੰ ਮੈਨੇਜ ਕਰਕੇ ਤੁਸੀਂ ਆਪਣੇ ਲਈ ਸੇਵਿੰਗ ਵੀ ਕਰ ਲਓਗੇ, ਆਪਣੇ ਲਈ ਇਨਵੈਸਟਮੈਂਟ ਵੀ ਕਰ ਲਓਗੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਇਨਕਮ ਨੂੰ ਵੰਡ ਕੇ ਆਪਣੀ ਲਾਈਫ ਦੀ ਪ੍ਰੋਬਲਮ ਨੂੰ ਸੋਲਵ ਕਰ ਲਓਗੇ। ਆਓ ਹੁਣ ਦੋਸਤੋ, ਅਸੀਂ ਉਸ ਗਲਤੀ ਦੀ ਗੱਲ ਕਰਦੇ ਹਾਂ ਜੋ ਅਸੀਂ ਰੋਜ਼ ਜਾਣੇ ਅਣਜਾਣੇ 'ਚ ਕਰਦੇ ਹਾਂ, ਉਹ ਹੈ ਲਾਟੇ ਇਫੈਕਟ। ਲਾਟੇ ਇਫੈਕਟ ਇੱਕ ਫਾਈਨੈਂਸ਼ੀਅਲ ਕਨਸੈਪਟ ਹੈ ਜਿਸ ਦੇ ਵਿੱਚ ਉਹ ਸਾਰੇ ਫਾਲਤੂ ਖਰਚੇ ਆਉਂਦੇ ਨੇ ਜੋ ਅਸੀਂ ਬਾਹਰ ਖਾਣ ਪੀਣ ਤੇ ਕਰਦੇ ਹਾਂ, ਜਿਵੇਂ ਕਿ ਕੌਫੀ, ਸਨੈਕਸ। ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ ਔਰ ਜਿਹੜੇ ਜਾਣਬੁੱਝ ਕੇ ਖਰਚਿਆਂ ਨੂੰ ਕਰਦੇ ਨੇ ਸਿਰਫ ਆਪਣੀ ਰੈਪੂਟੇਸ਼ਨ ਨੂੰ ਇੱਕ ਮੈਨੇਜ ਕਰਨ ਵਾਸਤੇ। ਇਹਨਾਂ ਚੀਜ਼ਾਂ ਦੇ ਕੀਤੇ ਹੋਏ ਖਰਚੇ ਕਈ ਵਾਰ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਲੱਖਾਂ ਵਿੱਚ ਚਲੇ ਜਾਂਦੇ ਨੇ। ਦੋਸਤੋ, ਅਸੀਂ ਐਗਜ਼ਾਮਪਲ ਦੇ ਤੌਰ ਤੇ 200 ਰੁਪਏ ਜੇ ਅਸੀਂ ਇਹਨਾਂ ਚੀਜ਼ਾਂ ਤੇ ਲਾਉਂਦੇ ਹਾਂ ਤੇ ਮਹੀਨੇ ਦਾ 6000 ਰੁਪਏ ਬਣ ਜਾਂਦਾ ਹੈ, ਪਰ 200 ਦੇ ਵਿੱਚ ਅੱਜ ਕੱਲ੍ਹ ਕੌਫੀ ਆਉਂਦੀ ਨਹੀਂ, ਉਹਦੇ ਨਾਲ ਸਨੈਕਸ ਵੀ ਲਓਗੇ ਤੇ ਖਰਚਾ ਤੁਸੀਂ ਦੇਖੋ ਕਿਸ ਲੈਵਲ ਤੱਕ ਵੱਧ ਜਾਏਗਾ। ਦੋਸਤੋ, 6000 ਦੇ ਹਿਸਾਬ ਦੇ ਨਾਲ ਇਹ 72,000 ਰੁਪਏ ਸਾਲ ਦਾ ਬਣਦਾ ਹੈ, ਜਿਸ ਨੂੰ ਤੁਸੀਂ ਇੱਕ ਵਧੀਆ ਤਰੀਕੇ ਨਾਲ ਇਨਵੈਸਟਮੈਂਟ ਕਰ ਸਕਦੇ ਸੀ। ਦੋਸਤੋ, ਲਾਟੇ ਇਫੈਕਟ ਇਸ ਚੀਜ਼ ਨੂੰ ਸਮਝਣ ਲਈ ਬਣਾਇਆ ਗਿਆ ਹੈ ਕਿ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਵੀ ਵੱਡੀ ਇਨਵੈਸਟਮੈਂਟ ਕਰ ਸਕਦੇ ਹੋ। ਅੱਜ ਮੈਂ ਤੁਹਾਡੇ ਨਾਲ ਅਜਿਹੀਆਂ ਗਲਤੀਆਂ ਸ਼ੇਅਰ ਕੀਤੀਆਂ ਨੇ ਜੋ ਕਿ ਅਸੀਂ ਅਕਸਰ ਡੇਲੀ ਰੂਟੀਨ 'ਚ ਕਰਦੇ ਹਾਂ, ਪਰ ਕਦੀ ਅਸੀਂ ਇਹਨਾਂ ਦੇ ਉੱਪਰ ਧਿਆਨ ਨਹੀਂ ਦਿੰਦੇ। ਜੇਕਰ ਤੁਸੀਂ ਇਹਨਾਂ ਗਲਤੀਆਂ ਦੇ ਉੱਪਰ ਰੋਜ਼ ਧਿਆਨ ਦੇਣਾ ਸ਼ੁਰੂ ਕਰ ਦੋਵੇ, ਤੁਸੀਂ ਇਹਨਾਂ ਨੂੰ ਘੱਟ ਕਰਨਾ ਸ਼ੁਰੂ ਕਰ ਦਿਓ, ਤੇ ਤੁਸੀਂ ਫਾਈਨੈਂਸ਼ੀਅਲੀ ਆਪਣੇ ਆਪ ਨੂੰ ਮਜ਼ਬੂਤ ਬਣਾ ਲਓਗੇ, ਇੱਕ ਲੈਵਲ ਤੇ ਆਪਣੀ ਸੇਵਿੰਗ ਨੂੰ ਵੀ ਵਧਾ ਪਾਓਗੇ। ਅੱਜ ਦੀ ਇਹ ਵੀਡੀਓ ਬਿਜ਼ਨਸ ਦੀ ਵੀਡੀਓ ਨਾਲੋਂ ਜ਼ਰੂਰ ਅਲੱਗ ਸੀ, ਪਰ ਜ਼ਿੰਦਗੀ ਦੇ ਵਿੱਚ ਲੈਸਨ ਦੇਣ ਦੇ ਲਈ ਬਹੁਤ ਵਧੀਆ ਵੀਡੀਓ ਸੀ। ਔਰ ਜੇ ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰੋਗੇ ਤਾਂ ਜ਼ਿੰਦਗੀ ਦੇ ਵਿੱਚ ਕਦੀ ਵੀ ਧੋਖਾ ਨਹੀਂ ਖਾਓਗੇ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.